ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬੱਚੋ। ਅੱਜ ਆਪਾਂ ਕਰਨ ਜਾ ਰਹੇ ਹਾਂ ਸੈਕੰਡ ਕਲਾਸ ਦੀ ਨਵੀਂ ਉਡਾਨ ਪੁਸਤਕ ਦਾ ਲਾਸਟ ਲੈਸਨ, ਪਾਠ 16ਵਾਂ, ਕਾਰ। ਲੈਸਨ ਦਾ ਨਾਮ ਕੀ ਹੈ? ਕਾਰ। ਠੀਕ ਹੈ, ਤੇ ਅੱਜ ਆਪਾਂ ਕੁਐਸਚਨ ਆਨਸਰ ਕਰਾਂਗੇ। ਪਹਿਲਾ ਕੁਐਸਚਨ ਉਹੀ ਹੈ ਜਿਹੜਾ ਹੁੰਦਾ ਹੀ ਹੈ ਹਮੇਸ਼ਾ। ਕੁਐਸਚਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਸਹੀ ਵਿਕਲਪ ਦੀ ਚੋਣ ਕਰੋ। ਪਹਿਲਾ ਕੁਐਸਚਨ ਇਹਦਾ ਕੀ ਆ ਜਾਊਗਾ? ਲੈਸਨ ਪੜ੍ਹ ਲਿਆ ਨਾ ਤੁਸੀਂ? ਇਹ ਕਵਿਤਾ ਪੜ੍ਹ ਲਈ ਨਾ ਚੰਗੀ ਤਰ੍ਹਾਂ, ਯਾਦ ਹੋ ਗਈ? ਤੇ ਚਲੋ ਕੁਐਸਚਨ ਕਰਦੇ ਹਾਂ। ਇਹ ਕਾਰ ਕਿਸ ਦੀ ਹੈ? ਸ਼ੇਰ ਦੀ, ਬਿੱਲੀ ਦੀ, ਬਾਗੜ ਬਿੱਲੇ ਦੀ ਕਿ ਬਿੱਲੀਆਂ ਦੀ? ਕਿਸ ਦੀ ਸੀ? ਬਾਗੜ ਬਿੱਲੇ ਦੀ। ਇਹ ਕਾਰ ਕਿਸ ਦੀ ਸੀ? ਬਾਗੜ ਬਿੱਲੇ ਦੀ। ਇਸ ਕਾਰ ਦਾ ਰੰਗ ਕਿਹੜਾ ਹੈ? ਚਿੱਟਾ, ਨੀਲਾ, ਲਾਲ ਕਿ ਸਫੇਦ? ਕਿਹੜਾ ਰੰਗ ਹੈ? ਬੁੱਕ ਦੇ ਵਿੱਚ ਦਿਖ ਰਿਹਾ ਨਾ ਕਿ ਇਹ ਇਸ ਦੀ ਕਾਰ ਦਾ ਰੰਗ ਕਿਹੜਾ ਹੈ? ਨੀਲਾ। ਅਗਲਾ ਕੁਐਸਚਨ ਹੈ, ਕਾਰ ਨੂੰ ਬੇਕਾਰ ਕਿਉਂ ਕਿਹਾ ਗਿਆ ਹੈ? ਚਲਦੀ ਨਹੀਂ ਸੀ ਨਾ ਕਾਰ ਉਹਦੀ, ਕਦੀ ਰੁਕ ਜਾਂਦੀ, ਖੜੀ ਖੜੀ ਰੁਕ ਜਾਂਦੀ ਸੀ, ਕਦੀ ਉੱਪਰੋਂ ਚੜ੍ਹਦੀ, ਪਹਾੜਾਂ ਤੇ ਚੜ੍ਹਦੀ ਸੀ ਤਾਂ ਇੱਕਦਮ ਥੱਲੇ ਆ ਜਾਂਦੀ ਸੀ, ਹਨਾ? ਕਾਰ ਨੂੰ ਬੇਕਾਰ ਕਿਉਂ ਕਿਹਾ ਗਿਆ ਹੈ? ਕਿਉਂਕਿ ਇਹ ਚੰਗੀ ਤਰ੍ਹਾਂ ਚੱਲਦੀ ਨਹੀਂ, ਕਿਉਂਕਿ ਇਹ ਖੜੀ ਹੈ, ਕਿਉਂਕਿ ਇਸ ਦਾ ਰੰਗ ਚੰਗਾ ਨਹੀਂ, ਕਿਉਂਕਿ ਬਿੱਲੇ ਨੂੰ ਇਹ ਕਾਰ ਚਲਾਉਣੀ ਨਹੀਂ ਆਉਂਦੀ। ਕੀ ਆ ਜਾਊਗਾ? ਕਿਉਂਕਿ ਇਹ ਚੰਗੀ ਤਰ੍ਹਾਂ ਚੱਲਦੀ ਨਹੀਂ। ਇਹ ਚੰਗੀ ਤਰ੍ਹਾਂ ਚੱਲਦੀ ਨਹੀਂ, ਇੱਥੇ ਆ ਜਾਊਗਾ ਠੀਕ ਦਾ ਨਿਸ਼ਾਨ। ਠੀਕ ਹੈ ਬੱਚੋ। ਅਗਲਾ ਕੁਐਸਚਨ ਹੈ ਬੱਚੋ, ਕਾਰ ਦੀ ਆਵਾਜ਼ ਕਿਹੋ ਜਿਹੀ ਹੈ? ਕਾਰ ਦੀ ਆਵਾਜ਼, ਬਾਗੜ ਬਿੱਲੇ ਦੀ ਕਾਰ ਦੀ ਆਵਾਜ਼ ਕਿਹੋ ਜਿਹੀ ਸੀ? ਨਵੀਂ ਕਾਰ ਵਰਗੀ, ਬਹੁਤ ਮਾੜੀ, ਡਰਾਉਣੀ ਕਿ ਬਹੁਤ ਵਧੀਆ? ਕੀ ਸੀ? ਬਿੱਲੀਆਂ ਨੂੰ ਡਰਾਉਂਦੀ ਸੀ ਨਾ, ਤੇ ਕੀ ਆ ਜਾਊਗਾ ਇੱਥੇ? ਡਰਾਉਣੀ। ਡਰਾਉਣੀ ਸੀ ਕਾਰ ਦਾ, ਹਨਾ, ਆਵਾਜ਼। ਕਾਰ ਕਿਵੇਂ ਚੱਲਦੀ ਹੈ? ਬਹੁਤ ਵਧੀਆ, ਚੰਗੀ, ਬਹੁਤ ਮਾੜੀ ਕਿ ਠੀਕ ਠੀਕ? ਕਿਵੇਂ ਚੱਲਦੀ ਹੈ? ਬਹੁਤ ਮਾੜੀ। ਇੱਥੇ ਆ ਜਾਊਗਾ। ਅਗਲਾ ਪ੍ਰਸ਼ਨ ਦੇਖ ਲੈਂਦੇ ਆ, ਸਹੀ ਤੇ ਗਲਤ ਦਾ ਨਿਸ਼ਾਨ ਲਗਾਓ। ਪਹਿਲਾ ਕੀ ਆ ਜਾਊਗਾ? ਬਾਗੜ ਬਿੱਲੇ ਦੀ ਕਾਰ ਨਵੀਂ ਸੀ।
ਬਾਗੜ ਬਿੱਲੇ ਦੀ ਕਾਰ ਨਵੀਂ ਸੀ। ਨਵੀਂ ਨਹੀਂ ਸੀ ਨਾ, ਪੁਰਾਣੀ ਸੀ। ਇੱਥੇ ਕੀ ਆ ਜਾਊਗਾ? ਕ੍ਰਾਸ ਦਾ ਨਿਸ਼ਾਨ, ਗਲਤ ਦਾ ਨਿਸ਼ਾਨ ਆ ਜਾਊਗਾ। ਬਿੱਲੀਆਂ ਨੂੰ ਉਸ ਦੀ ਕਾਰ ਪਸੰਦ ਸੀ। ਪਸੰਦ ਸੀ ਕਿ ਬਿੱਲੀਆਂ ਨੂੰ? ਡਰ ਜਾਂਦੀਆਂ ਸੀ ਨਾ, ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਸੀ। ਇਸ ਲਈ ਇੱਥੇ ਵੀ ਕੀ ਆ ਜਾਊਗਾ? ਗਲਤ। ਠੀਕ ਹੈ। ਪੁਰਾਣੀ ਕਾਰ ਰਸਤੇ ਵਿੱਚ ਰੁਕ ਜਾਂਦੀ ਸੀ। ਇੱਥੇ ਕੀ ਆ ਜਾਊਗਾ? ਠੀਕ ਦਾ ਨਿਸ਼ਾਨ। ਰੁਕ ਜਾਂਦੀ ਸੀ ਨਾ ਪੁਰਾਣੀ ਕਾਰ। ਬਿੱਲੇ ਨੇ ਚੰਗੀ ਕਾਰ ਲਿਆਂਦੀ। ਇੱਥੇ ਕੀ ਆ ਜਾਊਗਾ? ਠੀਕ ਦਾ ਨਿਸ਼ਾਨ। ਬਿੱਲੇ ਨੇ ਨਵੀਂ ਕਾਰ ਲਿਆਂਦੀ ਸੀ ਨਾ, ਚੰਗੀ ਵਾਲੀ, ਹਨਾ, ਲਾਲ ਰੰਗ ਦੀ ਜਿਹੜੀ ਸੀ, ਹਨਾ। ਤੇ ਬੱਚੋ, ਆਪਾਂ ਅਗਲਾ ਕੁਐਸਚਨ ਦੇਖ ਲਈਏ, ਖਾਲੀ ਥਾਵਾਂ ਭਰੋ। ਤੀਸਰਾ ਕੁਐਸਚਨ ਕੀ ਹੈ? ਖਾਲੀ ਥਾਵਾਂ ਭਰੋ। ਤੁਹਾਨੂੰ ਇਹ ਦਿੱਤੇ ਹੋਣੇ ਆ, ਕੁਝ ਸ਼ਬਦ ਦਿੱਤੇ ਹੋਣੇ ਆ, ਇਹਨਾਂ ਨੂੰ ਤੁਸੀਂ ਇਹਦੇ ਵਿੱਚ ਭਰਨਾ ਹੈ, ਠੀਕ ਹੈ। ਜਿੱਦਾਂ ਕਾਰ ਦਾ ਰੰਗ ਡੈਸ਼ ਹੈ। ਕਾਰ ਦਾ ਰੰਗ ਕੀ ਹੈ? ਨੀਲਾ। ਇਹ ਆ ਜਾਊਗਾ ਇੱਥੇ, ਠੀਕ ਹੈ, ਨੀਲਾ ਹੈ। ਇਹ ਮੈਂ ਭਰ ਵੀ ਦਿੰਦੀ ਹਾਂ ਤੁਹਾਨੂੰ। ਇਸ ਕਾਰ ਨੂੰ ਡੈਸ਼ ਚਲਾਉਂਦਾ ਹੈ। ਕੌਣ ਚਲਾਉਂਦਾ ਹੈ? ਬਾਗੜ ਬਿੱਲਾ। ਕੀ ਆ ਜਾਊਗਾ ਇੱਥੇ? ਬਾਗੜ ਬਿੱਲਾ। ਡੈਸ਼ ਵਿੱਚ ਇਹ ਕਾਰ ਰੁਕ ਜਾਂਦੀ ਹੈ। ਪਾਣੀ, ਪਾਣੀ ਵਿੱਚ ਇਹ ਕਾਰ ਰੁਕ ਜਾਂਦੀ ਹੈ, ਇੱਥੇ ਪਾਣੀ ਆ ਜਾਊਗਾ। ਇਹ ਕਾਰ ਡੈਸ਼ ਨੂੰ ਡਰਾਉਂਦੀ ਹੈ। ਕਿਸ ਨੂੰ ਡਰਾਉਂਦੀ ਹੈ? ਬਿੱਲੀਆਂ ਨੂੰ। ਬਾਗੜ ਬਿੱਲਾ ਇਸ ਕਾਰ ਤੋਂ ਡੈਸ਼ ਗਿਆ ਹੈ। ਡੈਸ਼ ਮਤਲਬ ਅੱਕ ਗਿਆ ਹੈ। ਅੱਕ ਗਿਆ ਸੀ ਨਾ ਬਾਗੜ ਬਿੱਲਾ। ਬਾਗੜ ਬਿੱਲਾ ਇਸ ਕਾਰ ਤੋਂ ਅੱਕ ਗਿਆ ਹੈ। ਮੈਂ ਹੁਣ ਥੋੜੇ ਇਹਨਾਂ ਨੂੰ ਭਰ ਦਿੰਦੀ ਆ ਇਹਦੇ ਵਿੱਚ, ਤੇ ਮੈਂ ਖਾਲੀ ਥਾਵਾਂ ਭਰ ਦਿੱਤੀਆਂ ਹੈ। ਤੁਸੀਂ ਸਾਰਿਆਂ ਨੇ ਇਹ ਆਪਣੀ ਨੋਟਬੁੱਕ ਤੇ ਨੋਟ ਕਰ ਲੈਣੀ ਹੈ, ਠੀਕ ਹੈ। ਅਗਲਾ ਕੁਐਸਚਨ ਹੈ, ਪ੍ਰਸ਼ਨਾਂ ਦੇ ਉੱਤਰ ਦਿਓ। ਕਾਰ ਕੌਣ ਚਲਾਉਂਦਾ ਹੈ? ਕੌਣ ਚਲਾਉਂਦਾ ਸੀ ਕਾਰ? ਕਾਰ ਬਾਗੜ ਬਿੱਲਾ ਚਲਾਉਂਦਾ ਹੈ। ਕੀ ਬਿੱਲੇ ਨੂੰ ਇਹ ਕਾਰ ਚੰਗੀ ਲੱਗਦੀ ਹੈ? ਨਹੀਂ ਚੰਗੀ ਲੱਗਦੀ ਸੀ ਨਾ? ਜੀ ਨਹੀਂ, ਬਿੱਲੇ ਨੂੰ ਇਹ ਕਾਰ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈ। ਠੀਕ ਹੈ। ਜੀ ਨਹੀਂ, ਬਿੱਲੇ ਨੂੰ ਇਹ ਕਾਰ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈ। ਇਸ ਤਰ੍ਹਾਂ ਆ ਜਾਊਗਾ। ਠੀਕ ਹੈ ਬੱਚੋ। ਬੱਚੋ, ਅਗਲਾ ਕੁਐਸਚਨ ਆ ਗਿਆ ਤੀਸਰਾ, ਕੀ ਇਸ ਦਾ ਹਾਰਨ ਵੱਜਦਾ ਹੈ? ਜਿਹੜੀ ਬਾਗੜ ਬਿੱਲੇ ਦੀ ਕਾਰ ਸੀ, ਉਸ ਦਾ ਹਾਰਨ ਵੱਜਦਾ ਸੀ? ਨਹੀਂ, ਇਸ ਦਾ ਹਾਰਨ ਨਹੀਂ ਵੱਜਦਾ ਹੈ। ਠੀਕ ਹੈ। ਅਗਲਾ ਹੈ, ਕੀ ਇਹ ਕਾਰ ਤੇਜ਼ ਭੱਜਦੀ ਹੈ? ਨਹੀਂ, ਇਹ ਕਾਰ ਹੌਲੀ ਹੌਲੀ ਚੱਲਦੀ ਹੈ। ਪੰਜਵਾਂ ਕੁਐਸਚਨ ਹੈ, ਇਸ ਕਾਰ ਤੋਂ ਕੌਣ ਡਰਦਾ ਹੈ? ਆਨਸਰ ਕੀ ਆ ਜਾਊਗਾ? ਇਸ ਕਾਰ ਤੋਂ ਬਿੱਲੀਆਂ ਡਰਦੀਆਂ ਹਨ।
ਅਗਲਾ ਹੈ, ਕਾਰ ਕਿੱਥੇ ਰੁਕ ਜਾਂਦੀ ਹੈ? ਕਿੱਥੇ ਰੁਕ ਜਾਂਦੀ ਹੈ ਕਾਰ ਉਸਦੀ? ਕਾਰ ਵਰਖਾ ਵਿੱਚ ਰੁਕ ਜਾਂਦੀ ਹੈ ਜਾਂ ਪਾਣੀ ਵਿੱਚ ਰੁਕ ਜਾਂਦੀ ਹੈ। ਕੀ ਇਹ ਕਾਰ ਸਿੱਧੀ ਜਾਂਦੀ ਹੈ? ਨਹੀਂ, ਸੱਜੇ ਮੋੜੋ ਤਾਂ ਖੱਬੇ ਜਾਂਦੀ ਹੈ, ਖੱਬੇ ਕੱਟੋ ਤਾਂ ਸੱਜੇ ਜਾਂਦੀ ਹੈ। ਇਸ ਤਰ੍ਹਾਂ ਹੀ ਜਾਂਦੀ ਸੀ ਨਾ ਉਸਦੀ ਕਾਰ, ਬਾਗੜ ਬਿੱਲੇ ਦੀ, ਹਨਾ? ਤੇ ਚਲੋ, ਇਹ ਜਲਦੀ ਨਾਲ ਨੋਟ ਕਰ ਲਓ। ਇੱਕ ਕੁਐਸਚਨ ਹੋਰ ਰਹਿ ਗਿਆ ਹੈ, ਆਪਾਂ ਉਹ ਵੀ ਕਰ ਲੈਂਦੇ ਹਾਂ। ਬੱਚੋ, ਇਹ ਹੈ ਲੈਸਨ ਦਾ ਲਾਸਟ ਕੁਐਸਚਨ, ਵਚਨ ਬਦਲੋ, ਠੀਕ ਹੈ? ਇੱਕ ਵਚਨ ਲਿਖਿਆ ਹੋਣਾ ਇੱਧਰ, ਤੁਸੀਂ ਬਹੁ ਵਚਨ ਚ ਲਿਖਣਾ, ਠੀਕ ਹੈ? ਬਹੁ ਵਚਨ ਲਿਖਣਾ। ਹੁਣ ਦੇਖੋ, ਕਾਰ, ਕਾਰਾਂ। ਕਾਰ ਇੱਕ ਹੋ ਗਈ, ਕਾਰਾਂ ਕਿੰਨੀਆਂ ਹੋ ਗਈਆਂ, ਹਨਾ? ਜ਼ਿਆਦਾ ਕਾਰਾਂ। ਨਦੀ ਇੱਕ, ਨਦੀਆਂ, ਬਹੁਤ ਸਾਰੀਆਂ ਨਦੀਆਂ। ਬਿੱਲੀ ਇੱਕ, ਬਿੱਲੀਆਂ। ਇੱਕ, ਦੋ ਜਾਂ ਦੋ ਤੋਂ ਜ਼ਿਆਦਾ ਨੂੰ ਕੀ ਕਹਿੰਦੇ ਆ? ਬਿੱਲੀਆਂ। ਤਸਵੀਰ ਇੱਕ, ਤਸਵੀਰਾਂ। ਸੜਕ, ਸੜਕਾਂ। ਸੜਕ, ਸੜਕਾਂ। ਫਿਰ ਆ ਗਿਆ ਪਹਾੜ। ਪਹਾੜਾਂ ਨਹੀਂ ਬੋਲਦੇ ਨਾ, ਪਹਾੜ, ਪਹਾੜ। ਉੱਥੇ ਬਹੁਤ ਸਾਰੇ ਪਹਾੜ ਸਨ, ਠੀਕ ਹੈ? ਪਹਾੜਾਂ ਉਦੋਂ ਕਹਿੰਦੇ ਜਦੋਂ ਆਪਾਂ ਕਿਤੇ ਜਾਣਾ ਹੋਵੇ ਜਾਂ ਅਸੀਂ ਪਹਾੜਾਂ ਵਿੱਚ ਚੱਲੇ ਆ, ਹਨਾ? ਇਹ ਹੁੰਦਾ ਅਸੀਂ ਬਹੁਤ ਸਾਰੇ ਪਹਾੜ ਦੇਖੇ, ਠੀਕ ਹੈ? ਪਹਾੜਾਂ ਦੇਖੇ ਨਹੀਂ ਨਾ ਕਹਿ ਸਕਦੇ, ਅਸੀਂ ਬਹੁਤ ਸਾਰੇ ਪਹਾੜ ਦੇਖੇ। ਕੁੱਤਾ, ਕੁੱਤੇ। ਬਿੱਲਾ, ਬਿੱਲੇ। ਬਿੱਲੇ ਦਾ ਕੀ ਆ ਜਾਊਗਾ? ਬਹੁਤ ਸਾਰੇ ਬਿੱਲੇ, ਠੀਕ ਹੈ? ਸਮਝ ਆ ਗਈ ਨਾ? ਤੇ ਨੋਟ ਕਰ ਲਓ। ਤੇ ਬੱਚੋ, ਅੱਜ ਦਾ ਇਹ ਲੈਸਨ ਇੱਥੇ ਹੀ ਖਤਮ ਹੁੰਦਾ ਹੈ। ਤੇ ਬੱਚੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਠੀਕ ਹੈ? ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਜਿੰਨੇ ਵੀ ਫਰੈਂਡਸ ਹੈ ਜੋ ਪੰਜਾਬੀ ਸਿੱਖਣਾ ਚਾਹੁੰਦੇ ਹੈ ਜਾਂ ਜਿਹੜੇ ਸੈਕਿੰਡ ਕਲਾਸ ਦੇ ਵਿੱਚ ਹੈ, ਉਹਨਾਂ ਨੂੰ, ਆਪਣੇ ਫਰੈਂਡਸ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਦੀ ਤੁਸੀਂ ਕੁਝ ਹੈਲਪ ਕਰ ਸਕੋ, ਠੀਕ ਹੈ? ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬੱਚੋ। ਤੇ ਅਗਲੀ ਕਲਾਸ ਦੇ ਵਿੱਚ ਆਪਾਂ ਨਵੀਂ ਬੁੱਕ ਲੈ ਕੇ ਆਵਾਂਗੇ ਤੇ ਆਪਾਂ ਆਪਣੀ ਨਵੀਂ ਕਲਾਸ ਲੈ ਕੇ ਆਵਾਂਗੇ। ਕਿਹੜੀ ਕਲਾਸ ਲੈ ਕੇ ਆਉਂਦੇ ਆ? ਥਰਡ ਕਲਾਸ ਲੈ ਕੇ ਆਵਾਂਗੇ, ਠੀਕ ਹੈ? ਉਹਨੂੰ ਆਪਾਂ ਪੜਾਂਗੇ ਪਹਿਲਾਂ ਤੇ ਉਸ ਦੇ ਕੁਐਸਚਨ ਆਨਸਰ ਕਰਾਂਗੇ, ਠੀਕ ਹੈ ਬੱਚੋ? ਤੇ ਤਦ ਤੱਕ ਲਈ ਓਕੇ ਬੱਚੋ, take care, thank you, bye bye.